ਸਾਡੇ ਮਾਂ ਪਿਓ ਦੀ ਸੇਵਾ ਕਰਨਾ ਸਾਡਾ ਫਰਜ਼ ਹੈ, ਸਾਡਾ ਇਹ ਧਰਮ ਹੈ, ਕਿਉਂਕਿ ਉਹਨਾਂ ਨੇ ਸਾਨੂੰ ਜੰਮਿਆ, ਜਾਇਆ, ਪਾਲਿਆ, ਪੜ੍ਹਾਇਆ, ਲਿਖਾਇਆ। ਉਹਨਾਂ ਦੀਆਂ ਸਾਡੇ ਪ੍ਰਤੀ ਬਹੁਤ ਸਾਰੀਆਂ ਇੱਛਾਵਾਂ ਹੈ, ਬਹੁਤ ਸਾਰੀਆਂ ਉਮੀਦਾਂ ਹੈ ਕਿ ਮੇਰਾ ਇਹ ਪੁੱਤ ਵੱਡਾ ਹੋ ਕੇ ਮੇਰੀ ਮਦਦ ਕਰੂਗਾ, ਮੇਰਾ ਬੁਢਾਪੇ ਦਾ ਸਹਾਰਾ ਹੋਊਗਾ। ਪਰ ਅਜੋਕੇ ਸਮਾਜ ਵਿੱਚ ਸਾਰਾ ਕੁਝ ਉਲਟ ਹੋ ਰਿਹਾ। ਤੁਸੀਂ ਦੇਖ ਹੀ ਰਹੇ ਹੋ ਜੋ ਸਾਡੇ ਸਮਾਜ 'ਚ ਹੋ ਰਿਹਾ। ਇੱਕ ਵਾਰੀ ਇਹ ਇੱਕ ਘੱਟ ਇਹੋ ਜਿਹੇ ਲੋਕ ਜਿਹੜੇ ਆਪਦੇ ਮਾਂ ਪਿਓ ਦੀ ਮਦਦ ਕਰਦੇ ਆ, ਮਾਂ ਪਿਓ ਦੀ ਹੈਲਪ ਕਰਦੇ ਆ ਬੁਢਾਪੇ ਦੇ ਵਿੱਚ। ਇੱਕ ਵਾਰ ਇੱਕ ਨੌਜਵਾਨ ਆਪਣੇ ਬਜ਼ੁਰਗ ਪਿਤਾ ਨੂੰ ਇੱਕ ਹੋਟਲ ਦੇ ਵਿੱਚ ਲੈ ਕੇ ਜਾਂਦਾ, ਖਾਣਾ ਖਵਾਉਂਦਾ ਉਹਨੂੰ ਬੜਾ ਵਧੀਆ। ਬਜ਼ੁਰਗ ਹੋਣ ਕਰਕੇ ਉਹ ਪਿਤਾ ਤੋਂ ਵਿਚਾਰੇ ਤੋਂ ਖਾਣਾ ਖਾਧਾ ਨਹੀਂ ਜਾਂਦਾ ਚੰਗੀ ਤਰ੍ਹਾਂ, ਹੈ ਨਾ, ਅਤੇ ਉਹ ਉਹਦੇ ਹੱਥ ਪੈਰ ਕੰਬਦੇ ਆ ਅਤੇ ਮੂੰਹ ਵਗੈਰਾ ਲਬੇੜ ਲੈਂਦਾ ਉਹ ਆਪਦਾ। ਉਹ ਵੇਖਦਾ ਰਹਿੰਦਾ ਉਹ ਸਾਰਾ ਕੁਛ, ਉਹਦਾ ਪੁੱਤ ਨਾਲ ਆ ਜਿਹੜਾ, ਉਹ ਉਹਨੂੰ ਸਾਫ਼ ਕਰਦਾ ਹੈ ਚੰਗੀ ਤਰ੍ਹਾਂ। ਸਾਫ਼ ਕਰਨ ਤੋਂ ਬਾਅਦ ਉੱਥੇ ਬੈਠੇ ਹੋਏ ਜਿਹੜੇ ਹੋਰ ਲੋਕ ਆ, ਵੱਡਾ ਹੋਟਲ ਹੈ, ਉੱਥੇ ਬੈਠੇ ਹੋਏ ਲੋਕ ਸਾਰਾ ਕੁਝ ਨੋਟ ਕਰਦੇ ਰਹਿੰਦੇ ਆ ਕਿ ਇਹ ਕਿਹੋ ਜਿਹਾ ਬੰਦਾ ਹੈ, ਆਪਦੇ ਪਿਤਾ ਦੀ ਇੰਨੀ ਕੇਅਰ ਕਰ ਰਿਹਾ ਜਾਂ ਆਪਦੇ ਪਿਤਾ ਦੀ ਇੰਨੀ ਮਦਦ ਕਰ ਰਿਹਾ ਹੈ, ਆਪਦੇ ਪਿਤਾ ਨੂੰ ਇੰਨਾ ਸੰਭਾਲ ਰਿਹਾ। ਉਹ ਜਦੋਂ ਉਹਨੂੰ ਸਾਫ਼ ਕਮਰੇ ਦੇ ਵਿੱਚੋਂ ਬਾਹਰ ਲੈ ਕੇ ਆਉਂਦਾ ਹੱਥ ਪੈਰ ਸਾਫ਼ ਕਰਕੇ, ਤਾਂ ਬਿੱਲ ਜਦੋਂ ਉਹਦੀ ਬਿੱਲ ਕਰਦਾ ਹੈ, ਉਹਦਾ ਆਪਦੇ ਪੈਸੇ ਪੇਮੈਂਟ ਦਿੰਦਾ ਹੈ ਖਾਣੇ ਦੀ, ਤਾਂ ਜਦੋਂ ਉਹ ਜਾਣ ਲੱਗਦਾ, ਉੱਥੇ ਬੈਠੇ ਹੋਏ ਬਹੁਤ ਸਾਰੇ ਲੋਕ ਇਹ ਨੋਟ ਕਰ ਰਹੇ ਆ ਕਿ ਇਹ ਕਿੱਦਾਂ ਦਾ ਇਨਸਾਨ ਹੈ। ਇੱਕ ਬਜ਼ੁਰਗ ਆ ਕੇ ਕਹਿੰਦਾ ਕਹਿੰਦਾ ਜੀ ਤੁਸੀਂ ਇੱਥੇ ਬਹੁਤ ਕੁਝ ਛੱਡ ਕੇ ਚੱਲੇ ਹੋ। ਉਹ ਕਹਿੰਦਾ ਨਹੀਂ ਜੀ, ਅਸੀਂ ਤਾਂ ਕੁਛ ਨਹੀਂ ਲੈ ਕੇ ਆਏ ਸੀ ਨਾਲ ਜੋ ਅਸੀਂ ਛੱਡ ਕੇ ਚੱਲੇ ਹਾਂ। ਤਾਂ ਉਸ ਬਜ਼ੁਰਗ ਨੇ ਕਿਹਾ ਕਿ ਤੁਸੀਂ ਇੱਥੇ ਬੈਠੇ ਹੋਏ ਉਹਨਾਂ ਹਜ਼ਾਰਾਂ ਲੋਕਾਂ ਨੂੰ ਇੱਕ ਉਮੀਦ ਛੱਡ ਕੇ ਚੱਲੇ ਹੋ, ਜਿਹੜੇ ਬਜ਼ੁਰਗ ਲੋਕ ਜਾਂ ਮਾਂ ਪਿਓ ਬੈਠੇ ਆ, ਕਿ ਇਹੋ ਜਿਹੇ ਵੀ ਲੋਕ ਹੈਗੇ ਆ ਜਿਹੜੇ ਸਾਡੀ ਬੁਢਾਪੇ 'ਚ ਮਦਦ ਕਰਨਗੇ, ਸਾਡੇ ਪੁੱਤਰਾਂ ਦੀ ਹੈਲਪ ਕਰਨਗੇ, ਪੁੱਤਰ ਸਾਡੀ ਹੈਲਪ ਕਰਨਗੇ, ਸਾਡੇ ਬੁਢਾਪੇ ਦਾ ਸਹਾਰਾ ਬਣਨਗੇ। ਤਾਂ ਤੁਸੀਂ ਹਜ਼ਾਰਾਂ ਉਹਨਾਂ ਨੌਜਵਾਨਾਂ ਨੂੰ ਪੁੱਤਰਾਂ ਵਾਸਤੇ ਇਹ ਮੈਸੇਜ ਛੱਡ ਕੇ ਚੱਲੇ ਹੋ, ਇਹ ਸੰਦੇਸ਼, ਇਹ ਉਮੀਦ ਛੱਡ ਕੇ ਚੱਲੇ ਹੋ ਕਿ ਉਹ ਵੀ ਵੱਡੇ ਹੋ ਕੇ ਆਪਦੇ ਮਾਂ ਪਿਓ ਦੀ ਤੁਹਾਡੇ ਵੱਲੋਂ ਕੇਅਰ ਕਰਨ, ਤੁਹਾਡੇ ਵੱਲੋਂ ਮਦਦ ਕਰਨ। ਦੋਸਤੋ, ਰੱਬ ਕਿਸੇ ਨੇ ਦੇਖਿਆ ਨਹੀਂ ਹੈ, ਪਰ ਮਾਂ ਪਿਓ ਸਾਡੇ ਕੋਲ ਰੱਬ ਸਮਾਨ ਹੈ। ਸਾਡੀ ਪਵਿੱਤਰ ਗੁਰਬਾਣੀ ਵਿੱਚ ਵੀ ਕਿਹਾ ਗਿਆ ਕਿ ਜਿਹੜਾ ਬੰਦਾ ਆਪਦੇ ਮਾਂ ਪਿਓ ਨੂੰ ਛੱਡ ਕੇ ਹੋਰ ਕਿਤੇ ਜਾਂਦਾ, ਉਹ ਨਿਫਲ ਹੈ, ਉਹਦਾ ਕੋਈ ਫਾਇਦਾ ਨਹੀਂ ਹੈ, ਕਿਉਂਕਿ ਉਹ ਮਾਂ ਪਿਓ ਸਾਡੇ ਕੋਲੇ ਪਰਮਾਤਮਾ ਨੇ ਪਰਮਾਤਮਾ ਰੂਪ ਹੀ ਸਾਨੂੰ ਦਿੱਤੇ ਹੋਏ ਹੈ। ਤਾਂ ਇਸ ਨੂੰ ਕੀਮਤੀ ਸਰਮਾਇਆ ਸਮ ਸਮਝ ਕੇ ਇਹਨਾਂ ਦੀ ਮਦਦ ਕਰੋ, ਇਹਨਾਂ ਦੀ ਕੇਅਰ ਕਰੋ, ਖਾਸ ਕਰਕੇ ਬੁਢਾਪੇ ਵਿੱਚ, ਕਿਉਂਕਿ ਉਹਨਾਂ ਨੇ ਤੁਹਾਨੂੰ ਛੋਟੇ ਹੋਏ ਪਾਲਿਆ ਹੈ, ਪੜ੍ਹਾਇਆ ਹੈ, ਲਿਖਾਇਆ ਹੈ, ਤੁਹਾਡਾ ਹਰ ਸੁਪਨਾ ਪੂਰਾ ਕੀਤਾ। ਪਰ ਹੁਣ ਜਦੋਂ ਤੁਸੀਂ ਵੱਡੇ ਹੋ ਗਏ ਹੋ, ਤੁਹਾਡੀ ਇਹ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਕਿ ਤੁਸੀਂ ਵੀ ਉਹਨਾਂ ਦਾ ਹਰ ਸੁਪਨਾ, ਹਰ ਅਧੂਰੀ ਖੁਆਇਸ਼ ਅਤੇ ਖਾਸ ਕਰਕੇ ਉਹਨਾਂ ਦੀ ਬੁਢਾਪੇ ਵਿੱਚ ਮਦਦ ਕਰੋ। ਇਹੀ ਸਾਡਾ ਇੱਕ ਸੱਚੇ ਅਤੇ ਸੁੱਚੇ ਪੁੱਤਰ ਦਾ ਸਬੂਤ ਹੈ, ਤਾਂ ਹੀ ਅਸੀਂ ਆਪਣੇ ਆਪ ਨੂੰ ਚੰਗਾ ਸੁਪੁੱਤਰ ਕਹਿਣ ਦੇ ਕਾਬਲ ਬਣਦੇ ਹਾਂ। ਮਿਹਰਬਾਨੀ ਜੀ।